ਚੋਰਾਂ ਨੇ ਦਿਨ ਦਿਹਾੜੇ ਘਰ ਵਿੱਚੋਂ ਭਾਰਤੀ ਅਤੇ ਵਿਦੇਸ਼ੀ ਕਰੰਸੀ ਚੁਰਾਈ। ਚੋਰਾਂ ਵੱਲੋਂ ਦਿਨ ਦਿਹਾੜੇ ਭਾਰਤੀ ਅਤੇ ਵਿਦੇਸ਼ੀ ਕਰੰਸੀ ਚੋਰੀ ਕਰ ਲਏ ਜਾਣ ਦਾ ਸਮਾਚਾਰ ਮਿਲਿਆ ਹੈ। ਦਲਜੀਤ ਸਿੰਘ ਵਾਸੀ ਦਿਆਲਪੁਰ ਨੇ ਦੱਸਿਆ ਕਿ ਉਹ ਰੋਜ਼ੀ ਰੋਟੀ ਲਈ ਦੁਬਈ ਵਿਖੇ ਕੰਮ ਕਰਦਾ ਹੈ ਅਤੇ ਕੁਝ ਦਿਨਾਂ ਤੋਂ ਆਪਣੇ ਪਿੰਡ ਆਇਆ ਹੋਇਆ ਹੈ। ਉਸ ਦੇ ਪਰਿਵਾਰ ਦੇ ਮੈਂਬਰ ਪੁਰਾਣੇ ਘਰ ਗਏ ਹੋਏ ਸਨ ਅਤੇ ਉਹ ਵੀ ਆਪਣੇ ਘਰ ਦੇ ਗੇਟ ਨੂੰ ਤਾਲਾ ਲਗਾ ਕੇ ਉੱਥੇ ਚਲਾ ਗਿਆ। ਥੋੜੀ ਦੇਰ ਬਾਅਦ ਵਾਪਸ ਆ ਕੇ ਘਰ ਦਾ ਗੇਟ ਖੋਲ੍ਹ ਕੇ ਅੰਦਰ ਦਾਖਲ ਹੋਇਆ ਤਾਂ ਅੰਦਰ ਖਿਲਰਿਆ ਸਮਾਨ ਦੇਖ ਕੇ ਦੰਗ ਰਹਿ ਗਿਆ। ਚੋਰਾਂ ਨੇ ਉਸ ਦੀ ਅਲਮਾਰੀ ਵਿੱਚੋਂ 70,000 ਰੁਪਏ ਦੇ ਕਰੀਬ ਭਾਰਤੀ ਕਰੰਸੀ ਅਤੇ ਦੁਬਈ ਦੇ 1500 ਦਰਾਮ ਚੋਰੀ ਕਰ ਲਏ ਹਨ। ਛੱਤ ਤੇ ਹੋਈ ਹਲਚਲ ਨੂੰ ਦੇਖਦੇ ਹੋਏ ਬਹੁਤ ਪੌੜੀਆਂ ਚੜ੍ਹ ਕੇ ਛੱਤ ਤੇ ਜਾਣ ਲੱਗਾ ਤਾਂ ਸਾਹਮਣੇ ਇੱਕ ਨੌਜਵਾਨ ਨੇ ਸੱਬਲ ਨਾਲ ਉਸ ਤੇ ਹਮਲਾ ਕਰ ਦਿੱਤਾ, ਜਿਸ ਤੇ ਉਹ ਘਬਰਾ ਕੇ ਪਿੱਛੇ ਹੋ ਗਿਆ ਅਤੇ ਚੋਰ ਮੌਕਾ ਦੇਖ ਕੇ ਗੇਟ ਤੋਂ ਬਾਹਰ ਨਿਕਲ ਗਿਆ। ਸੜਕ ਉੱਪਰ ਇੱਕ ਉਸਦਾ ਸਾਥੀ ਮੋਟਰਸਾਈਕਲ ਤੇ ਸਵਾਰ ਖੜਾ ਸੀ, ਇਸ ਨੂੰ ਮੋਟਰਸਾਈਕਲ ਤੇ ਬਿਠਾ ਕੇ ਭੱਜ ਗਿਆ। ਰੌਲਾ ਪਾਉਣ ਤੇ ਆਸ-ਪਾਸ ਦੇ ਗੁਆਂਢੀਆਂ ਨਾਲ ਚੋਰਾਂ ਦਾ ਪਿੱਛਾ ਕੀਤਾ, ਪਰ ਉਹ ਹੱਥ ਨਹੀਂ ਆਏ। ਇੱਥੇ ਸੂਚਨਾ ਥਾਣਾ ਸੁਭਾਨਪੁਰ ਨੂੰ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਸਨ। ਸੁਭਾਨਪੁਰ ਪੁਲਿਸ ਨੇ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਅਤੇ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਓਕੇ, ਮੇਰਾ ਨਾਮ ਦਲਜੀਤ ਸਿੰਘ ਆ, ਪਿੰਡ ਮੇਰਾ ਦਿਆਲਪੁਰ ਆ। ਅੱਜ ਸਵੇਰੇ 11 ਵਜੇ ਦੇ ਕਰੀਬ ਸਾਡੇ ਦੇ ਘਰੇ ਚੋਰੀ ਹੋਈ ਆ। ਸਾਡਾ ਨਾਲ ਹੀ ਦੂਜਾ ਘਰ ਆ। ਮੈਂ ਉੱਥੇ ਲੋਕ ਲਾ ਕੇ ਤੇ ਆਪਣੇ ਉਧਰ ਘਰ ਗਿਆ ਸੀਗਾ। ਸਿਰਫ 5-10 ਮਿੰਟ ਵਾਸਤੇ ਗਿਆ ਮੈਂ ਉੱਥੇ। ਜਦ ਮੈਂ ਇੱਧਰ ਆਇਆ ਤਾਂ ਉਹ ਬੰਦਾ ਲੋਕ ਆਪਣਾ ਗੇਟ ਟੱਪ ਕੇ ਘਰ ਦੇ ਅੰਦਰ ਆਇਆ। ਆਣ ਕੇ ਮੈਂ ਦੇਖਿਆ ਵੀ ਅਲਮਾਰੀ ਤੋੜ ਕੇ ਵਿੱਚੋਂ ਕੈਸ਼ ਕੱਢ ਲਿਆ ਸਾਡਾ। ਕੈਸ਼ ਕੱਢ ਕੇ ਤੇ ਮੁੜ ਕੇ ਉੱਪਰ ਗਿਆ। ਉੱਪਰ ਜਾ ਕੇ ਸਾਡਾ ਲੂਬੀ ਦਾ ਲੋਕ ਤੋੜਿਆ। ਕਰੀਬ ਕਰੀਬ ਇਹਦੇ ਵਿੱਚ ਮੇਰਾ 1500 ਦੇ ਕਰੀਬ ਦਰਾਮ ਸੀਗਾ ਦੁਬਈ ਦਾ ਔਰ 70 ਤੋਂ 80 ਹਜ਼ਾਰ ਦੇ ਕਰੀਬ ਮੇਰੇ ਕੋਲ ਨਕਦੀ ਸੀ। ਉਹ ਜਦੋਂ ਮੈਂ ਬੰਦਾ ਦੇਖਿਆ, ਮੈਂ ਉਸ ਟਾਈਮ ਕੋਠੇ 'ਤੇ ਗਿਆ ਵਾਂ, ਬੰਦਾ ਮੌਜੂਦ ਸੀ ਘਰ 'ਚ ਹੀ। ਤੇ ਮੈਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹਨੇ ਮੇਰੇ ਉੱਤੇ ਹਮਲਾ ਕੀਤਾ। ਜੋ ਉਹਦੇ ਕੋਲ ਹਥਿਆਰ ਵੀ ਦੂਜੇ ਸੀ, ਸੱਬਲਾਂ ਸੁੱਬਲਾਂ ਵਗੈਰਾ ਸੀ। ਮੈਂ ਡਰ ਗਿਆ ਵੀ ਕੋਈ ਹੋਰ ਨਾ ਵੈਪਨ ਹੋਵੇ ਉਹਦੇ ਕੋਲ। ਫਿਰ ਉਹ ਗੇਟੋਂ ਬਾਹਰ ਭੱਜਿਆ ਸੀ, ਉਹਦੇ ਮਗਰ ਪਿੱਛਾ ਵੀ ਕੀਤਾ ਬੰਦੇ ਦੇ। ਉਹ ਬੰਦਾ ਸਾਡੇ ਕਾਬੂ ਨਹੀਂ ਆਇਆ। ਅਸੀਂ ਹੁਣ ਪੁਲਿਸ ਕੰਪਲੇਂਟ ਕਰਤੀ ਆ। ਪੁਲਿਸ ਆਪਣਾ ਟੀਵੀ ਸੀ ਕੈਮਰੇ ਚੈੱਕ ਕਰ ਰਹੀ ਆ। ਬਾਕੀ ਉਹ ਪੁਲਿਸ ਜੋ ਵੀ ਕਾਰਵਾਈ ਕਰੂਗੀ ਚੈੱਕ।